ਓ ਜੋਬਨ, ਓ ਜੋਬਨ, ਗੱਲ ਸੁਣ ਓਏ ਸ਼ਾਹ।
ਹਾਂਜੀ ਦੱਸੋ।
ਓ ਜੋਬਨ, ਕੀ ਹਾਲ ਆ ਤੇਰਾ ਓਏ?
ਹਾਲ ਚਾਲ ਤੇ ਵਧੀਆ ਵਾ।
ਠੀਕ ਠਾਕ ਹੈ?
ਹਾਂਜੀ ਵਧੀਆ ਵਧੀਆ।
ਆਂਟੀ ਕਿੱਥੇ ਗਈ ਓ?
ਆਂਟੀ ਕੀ ਭੋਗ ਤੇ
ਉਹ ਇੰਨੀ ਗਰਮੀ ਚੋਂ ਵੀ ਭੋਗ ਨਹੀਂ ਕੋਈ ਛੱਡਦੀ।
ਤੇ ਜਾਣਾ ਪੈਂਦਾ ਹੁਣ।
ਜਾ ਮੇਰਾ ਭਰਾ ਇੱਕ ਨਾ ਪਰੌਂਠਾ ਲੈ ਗਿਆ, ਭੁੱਖ ਬੜੀ ਲੱਗੀ ਓ।
ਕਿਹਦੇ ਵਾਸਤੇ? ਤੇਰੇ ਤੁਹਾਡੇ ਵਾਸਤੇ?
ਆਹੋ ਯਾਰ, ਭੁੱਖ ਲੱਗੀ ਆ।
ਆਂਟੀ ਆਂਦੀ ਧਾਰ ਨਹੀਂ ਕਰਨਾ, ਇੱਕ ਹੱਥ ਪੈਸੇ ਦੂਜੇ ਹੱਥ ਪਰੌਂਠਾ।
ਉਹ ਤੇਰਾ ਐਡਾ ਸੋਹਣਾ ਰੰਗ ਆ, ਤੂੰ ਕੁਵਾਰਾ ਤੁਰਿਆ ਫਿਰਦਾ ਨੇ। ਚੱਲ ਮੈਂ ਤੇਰਾ ਰਿਸ਼ਤਾ ਕਰਾਵਾਂਗਾ, ਜਾ ਪਰੌਂਠਾ ਲੈ ਕੇ ਆ, ਭੁੱਖ ਬੜੀ ਲੱਗੀ ਓ।
ਪਰ ਪੈਸੇ ਲੱਗਣੇ ਜੀ, ਰਿਸ਼ਤੇ ਦੀ ਗੱਲ ਇੱਕ ਬੰਨੇ।
ਉਹ ਲੱਲੀ ਪੈਸੇ ਤੂੰ ਜਾਨ ਖਾਦੀ, ਪੈਸੇ ਪੈਸੇ ਪੈਸੇ।
ਜੇ ਤੂੰ ਜੇ ਤੂੰ ਰਿਸ਼ਤਾ ਕਰਾਉਂਗਾ ਤਾਂ ਤੂੰ ਵੀ ਮੇਰੇ ਕੋਲ ਕੁਛ ਲਊਂਗਾ ਹੀ।
ਉਹ ਨਹੀਂ, ਮੈਂ ਨਹੀਂ ਲੈਂਦਾ ਹੁੰਦਾ, ਮੁਲਾਜ਼ਮ ਨਹੀਂ ਕੋਈ ਪੈਸੇ ਲੈਂਦਾ ਤੇ ਕਿਸੇ ਕੋ।
ਹੈ ਹੁਣ ਕੀ ਖਾਣਾ ਜੇ?
ਇੱਕ ਪਰੌਂਠਾ ਲੈ ਆ, ਪਹਿਲਾਂ ਪਾਣੀ ਦਾ ਘੁੱਟ ਪਿਆ।
ਚਲੋ ਪਾਣੀ ਪਿਆਲਦਾ। ਇੱਕ ਪਰੌਂਠਾ ਕਰ ਦਿਓ।
ਓ ਵਾਹਿਗੁਰੂ ਜੀ। ਆਂਟੀ ਵੀ ਕੋਈ ਭੋਗ ਨਹੀਂ ਛੱਡਦੀ, ਬੜੇ ਭੋਗ ਖਾਂਦੀ ਆਂਟੀ ਵੀ।
ਲਓ ਸ਼ਾਹ ਜੀ ਪਾਣੀ।
ਜੋਬਨਾ ਬੜੀ ਸੇਵਾ ਕਰਦਾ ਮੁੰਡਿਆ, ਬਹੁਤ ਸੇਵਾ ਕਰ।
ਸੇਵਾ ਤਾਂ ਕਰਨੀ ਪੈਂਦੀ ਆ। ਨਾਲੇ ਮੈਨੂੰ ਇਹ ਦੱਸੋ।
ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਕਿੱਦਾਂ ਜੋਬਨ?
ਵਧੀਆ ਜੀ ਵਧੀਆ, ਕਿਰਪਾ ਕਿਰਪਾ।
ਠੀਕ ਠਾਕ? ਪਾਣੀ ਪਿਆਈ ਮੈਨੂੰ।
ਚਲੋ ਤੁਹਾਨੂੰ ਵੀ ਪਿਆਲ ਦਿੰਦਾ।
ਕਿੱਦਾਂ ਬਾਜਵਾ,
ਬਸ ਠੀਕ ਆ ਸਾਹਿਬ,
ਪੀੜ ਤਾਂ ਨਹੀਂ ਹੁੰਦੀ ਹੁਣ?
ਹੁੰਦੀ ਹੈ ਜਿੰਨੀ ਕੁ ਅਗਲੇ ਨੇ ਪੀੜ ਦਿੱਤੀ ਉਨੀ ਕੁ ਤੇ ਹੋਣੀ ਹੋਣੀ ਆ।
ਲਓ ਸਾਹਿਬ ਜੀ ਪਾਣੀ।
ਚੱਲ ਖਾਦਾ ਪੀਤਾ ਹੀ ਕੁਛ?
ਕਿਹਾ ਤੇ ਹੈ ਇਹਨੂੰ ਪਰੌਂਠਾ ਲਿਆਉਣ ਵਾਸਤੇ, ਜੇ ਲਿਆ ਦੇਗਾ ਅੱਜ ਦੀ ਤਰੀਕ 'ਚ ਤੇ
ਪਰੌਂਠਾ ਮਿਲੂਗਾ।
ਪਾ ਲੇਗਾ।
ਨਾਲੇ ਮੇਰੀ ਗੱਲ ਸੁਣੋ, ਜਿਹੜੀ ਕੁੜੀ ਦੀ ਗੱਲ ਕਰਨ ਡੇ ਸੀ, ਕੁੜੀ ਕੀ ਕਰਦੀ ਆ?
ਕੁੜੀ ਕਰਦੀ ਜੀਐਨਐਮ ਨਰਸਿੰਗ, ਐਡੀ ਲੰਮੀ ਨਹੀਂ, ਐਡੀ ਨਹੀਂ, ਐਡੀ ਲੰਮੀ ਉਹ।
ਉਹ ਕੀ ਹੁੰਦਾ? ਮੇਰੇ ਜੀ
ਤੁਹਾਡੀ ਜੋੜੀ ਮੈਂ ਨਾ ਐ ਕਬੂਤਰ ਕਬੂਤਰੀ ਵਰਗੀ ਲੱਗਣੀ ਉਹ, ਬੜੀ ਸੋਹਣੀ ਜੋੜੀ ਲੱਗਣੀ ਹੈ।
ਵਧੀਆ ਵਾ।
ਤੂੰ ਪਰੌਂਠਾ ਲਿਆ ਘਿਓ ਚ ਡੁਬੋ ਕੇ, ਜਾ ਭੱਜ ਜਾ ਭੱਜ।
ਮੈਂ ਹੁਣੇ ਲਿਆ।
ਉਹ ਕੀ ਲੋਲੀਪੌਪ ਦੇਤਾ ਇਹਨੂੰ?
ਓਏ ਆਂਟੀ ਹੈ ਨਹੀਂ ਆ, ਇਹ ਸਿਰ ਤੇ ਬਹਿਣ ਦਿਆ ਸੀ, ਮੈਂ ਇਹਨੂੰ ਥੋੜਾ ਜਿਹਾ ਪ੍ਰਸ਼ਾਦ ਦੇ ਦਿੱਤਾ।
ਅੱਛਾ ਅੱਛਾ ਅੱਛਾ, ਚੱਲ ਹੋਰ
ਬਾ ਕਿਰਪਾ, ਬੜਾ ਸੋਹਣਾ। ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ? ਅੱਖਾਂ ਸਜਾਈ ਫਿਰਦੇ ਅੱਜ?
ਤੇਰੀਆਂ ਹੀ ਮਿਹਰਬਾਨੀਆਂ। ਜਦੋਂ ਜਾਈਏ ਬੋਤਲ ਗਾੜੀ ਢਾਹ ਦਿੰਦਾ ਵਾ, ਨੀਂਦ ਆਉਂਦੀ ਨਹੀਂ, ਮੁੜ ਕੇ ਜਾਗ ਆ ਜਾਂਦੀ ਹੈ।
ਹੁਣ ਡਾਕਟਰ ਨੇ ਮੈਨੂੰ ਮਨਾ ਕਰਤਾ, ਆਪਾਂ ਪੀਣੀ ਬੰਦ ਕਰਤੀ ਹੋਣਾ।
ਚੱਲ ਸ਼ੁਕਰ ਆ ਭਰਾਵਾ ਤੇਰੀ ਮਨਾ ਹੋਈ ਤੇ ਮੈਂ ਵੀ ਕਿਤੇ ਸੁੱਕਾ ਰਹਿ ਜੂ ਚਾਰ ਦਿਨ।
ਨਹੀਂ, ਮੈਂ ਕਿਹੜਾ ਤੁਹਾਡੇ ਮੂੰਹ 'ਚ ਪਾਉਣਾ ਸ਼ਰਾਬ, ਬਰਾਬਰ ਤੇ ਆਪ ਪੀਂਦੇ ਹੋ।
ਫੜ ਕੇ ਤੇ ਬਹਿ ਨਾ ਬੋਤਲ।
ਲੈ।
ਉਹ ਸਾਹਿਬ, ਪੰਜ ਲੱਖ ਤੇ ਆ ਗਿਆ ਵਾ,
ਹਾਂ,
ਦਸ ਹੋਰ ਦੇ ਦੇ।
ਜਿੰਨਾ ਮਿਲ ਗਿਆ ਨਾ ਇੰਨੇ 'ਚ ਹੀ ਬੜਾ ਸ਼ੁਕਰ ਕਰੀਦਾ ਹੋਈਦਾ ਵਾ।
ਮੈਂ ਤੇ ਕਹਿੰਦਾ ਅੱਧੋ ਅੱਧ ਕਰੀਏ।
ਅੱਧੋ ਅੱਧ। ਜਿੰਨੇ ਆ ਗੋਲੀ ਬਾਂਹ ਦੇ ਵਿੱਚ ਲਾਗੋਂ ਦੀ ਲੰਘਾਈ ਨਾ, ਦੋ ਲੱਖ ਉਹਨੇ ਵੀ ਲਿਆ ਵਾ।
ਤੇ ਮੈਂ ਗੋਲੀ ਵੀ ਖਾਧੀ ਆ।
ਖਾਦੀ ਨਹੀਂ, ਲਾਗੋਂ ਦੀ ਲੰਘਾਈ ਆ।
ਉਹ ਲੰਘ ਗਈ, ਖਾ ਲਈ, ਇੱਕ ਬਰਾਬਰ ਹੀ ਆ ਸਾਹਿਬ।
ਜੋ ਮਿਲਣਾ ਸੀ ਤੈਨੂੰ ਮਿਲ ਗਿਆ ਵਾ। ਹੁਣ ਪਰੌਂਠੇ ਪਰਾਂਠੇ ਖਾ, ਬਸ ਠੀਕ ਆ।
ਮੇਰੀ ਨਾ ਜ਼ਬਾਨ ਸਲਿੱਪ ਬਹੁਤ ਕਰ ਜਾਂਦੀ ਹੁੰਦੀ ਆ।
ਚਲੋ ਸੇਠ ਸਾਹਿਬ ਪਰੌਂਠਾ ਤੇ ਨਾਲ ਕੁਝ ਦਹੀਂ ਦੁਹੀਂ।
ਓਏ ਮੱਖਣ ਲੈ ਆਉਣਾ ਸੀ ਨਾਲ।
ਆਹੋ, ਖਵਾ ਇਹਨੂੰ ਮੱਖਣ, ਸੱਟ ਮੇਰੇ ਲੱਗੀ ਆ, ਮੈਂ ਖਾਣਾ ਮੱਖਣ ਕਿ ਤੂੰ ਖਾਣਾ ਸਾਹਿਬ?
ਤੇ ਤੇਰਾ ਹੀ ਲੱਗਾ ਸਿਆਪਾ ਕਰਨ। ਉਹਦਾ ਟਿੱਕੀ ਲੱਗਦਾ ਮੱਖਣ ਦੀ ਇੱਕ ਨੂੰ ਰੱਖ ਵਿੱਚ ਇਹਦੇ।
ਜਾ ਲਿਆ ਦੇ, ਜੇ ਮੱਖਣ ਨਾਲ ਹੀ ਰਮਾਨ ਆ ਜੇ ਤੇ।
ਨਹੀਂ, ਇਹਨੇ ਤੇ ਲਿਆ ਕੇ ਦੇਣੀ।
ਆਹੋ, ਚਾਹ ਵੀ ਲੈ ਆਈ ਦੋ ਕੱਪ।
ਮੈਂ ਕਿਹਾ ਮੇਰੀ ਜ਼ਬਾਨ ਸਲਿੱਪ ਕਰ ਦਿੰਦੀ ਕਦੀ ਕਦੀ, ਤੇ ਜੇ ਚੌਂਕੀ ਜਾ ਕੇ ਜ਼ਬਾਨ ਸਲਿੱਪ ਕਰ ਗਈ ਨਾ, ਫਿਰ ਨਾ ਮੈਨੂੰ ਆਖੀ ਇਹਨੂੰ ਚੰਗਾ ਪਹਿਲੋਂ ਮੇਰੀ ਜ਼ਬਾਨ ਦਾ ਹੀਲਾ ਵਸੀਲਾ ਕਰ ਦੇ।
ਓਏ ਇਹੋ ਜਿਹੀ ਬਲੈਕਮੇਲਿੰਗ ਨਾ ਹੋਰ ਕਿਸੇ ਨਾਲ ਕਰੀ। ਇੰਨਾ ਕੰਮਾਂ 'ਚ ਮੈਂ ਤੇਰਾ ਉਸਤਾਦ ਵਾਂ।
ਮੇਰਾ ਬਰਫੀ ਵਰਗਾ ਹੀ।
ਤੂੰ ਕਰੀਮਾ ਕਰੂਮਾ ਲਾ ਕੇ ਰੰਗ ਗੋਰਾ ਕਰ ਲੈ ਆਪਣਾ ਹੁਣ। ਆਪਾਂ ਜਾਣਾ ਕਿਸੇ ਦਿਨ ਕੁੜੀ ਵੇਖਣ ਜਗ੍ਹਾ,
ਮੈਂ ਤਾਂ ਕਰ ਲੂੰਗਾ, ਕਰੂੰਗਾ ਤੇ ਫੇਰ ਹੀ ਆ।
ਲੈ ਦਾਂਗਾ ਤੈਨੂੰ ਬਿਠਾ ਕੇ ਫੋਰਚੂਨਰ ਚ।
ਚੱਲ ਜਲਦੀ ਕਰ ਲੈ।
ਚਾਹ ਲਈ ਵਧੀਆ ਜੀ ਦੋ ਕੱਪ।
ਦੋ ਕੱਪ।
ਆਹੋ, ਬਾਕੀ ਇਹ 'ਚ ਮੈਂ ਇਕੱਲਾ ਇਨਵੋਲਵ ਨਹੀਂਗਾ, ਇਹ 'ਚ ਬੜੇ ਬੜੇ ਤਗੜੇ ਸੱਪ ਵਾ ਵਿੱਚ ਇਹਦੇ। ਤੇ ਬਿਹਤਰੀ ਇਹੀ ਮੂੰਹ ਬੰਦ ਹੀ ਰੱਖੀ। ਜੇ ਮੂੰਹ ਖੋਲਣ ਦੀ ਕੋਸ਼ਿਸ਼ ਕੀਤੀ ਨਾ, ਜਿਹੜਾ ਬਾਂਹ ਦੇ ਲਾਗੂ ਨਹੀਂ ਲੰਘਾ ਸਕਦਾ ਨਾ, ਉਹ ਮੱਥੇ 'ਚ ਵੀ ਗੋਲੀ ਮਾਰ ਸਕਦਾ ਵਾ।
ਉਹ ਤੂੰ ਮੱਥੇ 'ਚ ਗੋਲੀ ਬਾਅਦ ਚ ਮਾਰਦੀ ਆ, ਬੁਰਕੀਆਂ ਤੋੜ ਤੋੜ ਕੇ ਮੇਰੇ ਮੂੰਹ 'ਚ ਪਾ।
ਪਰੌਂਠਾ ਖਾ,
ਆਏ
ਸੱਜਾ ਹੱਥ ਕੰਮ ਕਰਦਾ ਨਾ। ਆ ਲੈ,
ਆਏ ਹਮ। ਸਾਹਿਬ, ਤੇਰੇ ਹੱਥਾਂ ਦਾ ਪਰੌਂਠਾ ਬੜਾ ਸਵਾਦ ਈ ਓ।
ਆਹੋ ਸਵਾਦ ਹੀ ਲੱਗਣਾ ਕਿ।
ਜੇ ਕਿਤੇ ਉਦੋਂ ਮੇਰੀ ਜਗ੍ਹਾ ਤੇ ਆਪਣਾ ਮੋਢਾ ਡਾਹਿਆ ਹੁੰਦਾ ਨਾ, ਤੇਰੇ ਮੂੰਹ 'ਚ ਬੁਰਕੀਆਂ ਮੈਂ ਪਾਉਣੀਆਂ ਸੀ ਉਦੋਂ।
ਹੂੰ ਤੇ ਹੁਣ ਪਤਾ ਹੁਣ ਕੀ ਆ,
ਖਾ ਤੂੰ। ਆਏ, ਉਹ ਕਿੰਨੇ ਚਿਰ ਤੱਕ ਰਮਾਨ ਆ ਜਾਊਗਾ? ਬੜੀ ਪੀੜ ਹੁੰਦੀ ਓ।
ਦੋ ਚਾਰ ਦਿਨ ਲੱਗਣੇ ਹੋਰ।
ਮੈਂ ਤਾਂ ਨਾ ਪੈਗ ਲਾ ਲਈਏ, ਪੀੜ ਪੂੜ ਮਰ ਜੂਗੀ। ਉਹ ਡਾਕਟਰ ਨੇ ਉਹ ਵੀ ਮਨਾ ਕਰਦੇ ਆ।
ਨਾਲੇ ਕੰਜਰਾ ਖੀਨਾ ਡਾਕਟਰ ਨੇ ਮਨਾ ਕੀਤਾ ਵਾ।
ਮੈਂ ਨਾ ਚੋਰੀ ਛਿਪੇ ਲਵਾ ਦੇ ਕਿਤੇ ਇੱਕ ਅੱਧੇ ਮੈਨੂੰ ਪੈਗ, ਬੜੀ ਪੀੜ ਹੁੰਦੀ
ਚਲਾ ਖਾ ਲਾ ਪਰੌਂਠਾ, ਲਵਾ ਦੇਣੇ ਗਾੜੀ ਨੂੰ ਜਾ ਕੇ।
ਦੇ। ਆਇਓ
ਹੁੰਦਾ ਸਵਾਦ
ਆਈ
ਐਦਾਂ ਦੇ ਪਰੌਂਠੇ ਨਾਲ ਧਰਮ ਨਾਲ ਜਨਾਨੀਆਂ ਵੀ ਨੀ ਘਰ ਬਣਾ ਕੇ ਖਵਾਲਦੀਆਂ
ਆਏ ਪੰਦਰਾਂ ਲੱਖ ਵਾਲਾ, ਪੰਦਰਾਂ ਲੱਖ ਵਾਲਾ ਪਰੌਂਠਾ ਹੀ ਇਹ।
ਹੈਂ।
ਉਹ ਜੋਬਨ ਆ ਜਾ,
ਆ ਗਿਆ ਆ ਗਿਆ ਜੀ।
ਬਹੁਤ ਲੇਟ ਹੋ ਗਏ ਆ।
ਆ ਲਓ ਸਾਹਿਬ ਜੀ।
ਤੇਰਾ ਰਿਸ਼ਤਾ ਕਰਾਉਣ ਦਾ ਰਾਦਾ ਹੈ ਨਹੀਂ ਆ।
ਨਹੀਂ ਨਹੀਂ, ਤਾਂ ਚਾਹ ਆ ਗਈ ਮਿੰਟੋ ਮਿੰਟ।
ਕਰਾ ਦੇ ਕਰਾ ਦੇ ਰਿਸ਼ਤਾ, ਸ਼ਾਪ ਸ਼ੂਪ ਪਾ ਦੇ ਇਹਨੂੰ।
ਸਾਹਿਬ ਪਾ ਦੂੰਗਾ।
ਆਹੋ
ਅੱਧਾ ਘੰਟਾ ਪਹਿਲਾਂ ਪਰੌਂਠਾ ਖਤਮ ਹੋ ਗਿਆ ਵਾ, ਚਾਹ ਤੂੰ ਹੁਣ ਲੈ ਕੇ ਆਇਆ ਵਾ।
ਉਹ ਚੱਲ ਪੀਲਾ, ਕੋਈ ਗੱਲ ਨਹੀਂ।
ਆਏ ਕਰੀਮਾਂ ਲਾ ਕੇ ਰੱਖੀ, ਸੋਹਣਾ ਬਣ ਜਾ।
ਇਹ ਬਣਾ ਦੂੰਗਾ।
ਚਾਹ ਬੜੀ ਘੈਂਟ ਬਣਾਈ ਮੈਂ, ਇਹਨੂੰ ਆਨੇ ਦੁੱਖ ਤੋੜਨੀ ਚਾਹ।
ਧੰਨਵਾਦ ਧੰਨਵਾਦ ਜੀ।
ਆਪਣਾ ਹੀ ਵੀ ਘਰੋਂ ਲੈ ਕੇ ਆਇਆ ਬਣਾ ਕੇ?
ਨਹੀਂ ਨਹੀਂ, ਸਪੈਸ਼ਲ ਬਣਾਉਣੀ ਪੈਂਦੀ ਆ ਤੇ ਸਪੈਸ਼ਲ ਬੰਦੇ ਲਈ, ਤੇ ਬੰਦੇ ਕੰਮ ਕਰਨਗੇ।
ਆਇਓ ਰੱਬਾ ਮੇਰਾ, ਇਹ ਦੋ ਕੁ ਮਿੰਟ ਪਹਿਲਾਂ ਮੈਨੂੰ ਨਾ ਨੇ ਪੂਰਾ ਸਪੈਸ਼ਲ ਕੀਤਾ ਸੀ ਤੇ ਹੁਣ ਚਾਹ ਸਪੈਸ਼ਲ ਕਰਤੀ ਇਹਨੇ।
ਹਾਂ ਇਦਾਂ ਹੀ ਆ ਫਿਰ। ਉਹ ਇਹ ਸਾਡੇ ਨਾਲ ਰਹਿ ਕੇ ਸਾਡੇ ਵਰਗਾ ਹੋ ਗਿਆ ਵਾ, ਦਬਕਾ ਵੀ ਮਾਰਨਾ ਜ਼ਰੂਰੀ ਆ।
ਮੈਨੂੰ ਸਪੈਸ਼ਲ ਕਰਦੇ ਹੋ ਨਾ।
ਉਹ ਜੀਐਨਐਮ ਨਰਸਿੰਗ ਕਰਨੀ, ਤੂੰ ਕੀ ਕਰਨਾ ਹੁੰਦਾ ਵਾ?
ਮੈਂ ਤੇ ਆਵਾ ਕੰਮ ਕਰਦੇ
ਉਹ ਟੀਕੇ ਲਾਉਂਦੀ ਉਹ ਉਹ ਟੀਕੇ ਲਾਉਂਦੀ ਉਹ ਸਰਿੰਜਾਂ ਭਰ ਭਰ ਕੇ।
ਉਹ ਚੱਲ ਕੋਈ ਨਹੀਂ,
ਡਾਕਟਰ ਰਿਸ਼ਤਾ ਕਰਾਉਣ ਲੱਗਾ ਸਾਹਿਬ ਇਹਨੂੰ।
ਕਰਾ ਦੇ ਕਰਾ ਦੇ, ਭਲਾ ਹੋ ਜੂ ਕਿਸੇ ਦਾ, ਘਰ ਵਸ ਜੂ।
ਮੈਂ ਲਾ ਕੇ ਦੁਕਾਨ ਖੋਲ ਲਾਂਗੇ। ਇੱਕ ਵਾਰ ਮੈਂ ਕੰਮ ਚਲਾਈ ਜਾਊਂ, ਇੱਕ ਵਾਰ ਉਹ ਕੰਮ ਚਲਾਈ ਜਾਊਗੀ।
ਆ ਲੈ ਬਣ ਗਈ ਗੱਲ ਕੇ।
ਪਰ ਮੈਨੂੰ ਫੀਲਿੰਗ ਨਾ ਦਵਾਈ, ਬਹੁਤ ਜਾਣਿਆਂ ਨੇ ਫੀਲਿੰਗ ਦਵਾਈ ਹੈ ਮੈਨੂੰ ਆਉਂਦੇ ਜਾਂਦਿਆਂ ਨੇ।
ਨਾ ਫੀਲਿੰਗ ਨਹੀਂ,
ਉਹ ਨਹੀਂ ਜੋਬਨਾ ਜਾ, ਤੇਰੇ ਨਾਲ ਵਾਅਦਾ ਰਿਹਾ, ਤੇਰਾ ਰਿਸ਼ਤਾ ਪੱਕਾ।
ਪਰ ਅੱਜ ਤੋਂ ਬਾਅਦ ਉਹ ਪੈਸੇ ਨਹੀਂ ਮੰਗਣੇ ਸਾਡੇ ਕੋਲੋਂ।
ਜੇ ਕੰਮ ਕਰਾਉਂ ਤਾਂ ਫਿਰ ਪੈਸੇ ਨਹੀਂ ਮੰਗਦਾ।
ਬਸ ਠੀਕ
ਤੂੰ ਕਰਾ ਵੇਖ ਵਾਲਾ ਕਰਾਇਆ ਦਾ
ਠੀਕ ਆ, ਕਰਾ ਦਾਂਗਾ।
ਜਲਦੀ ਕਰਦੇ ਹੋ ਫਿਰ।
ਇਹਦਾ ਵੇਗ ਵਗਾਵਾ ਕਿੱਦਾਂ ਕਰਾਵਾ?
ਕਰਾ ਦਿੰਦੇ, ਹੈਗੀ ਮੇਰੀ ਤਾਕਤ ਕੁੜੀ ਇੱਕ,
ਕਰਾ ਦੇਈ ਭਰਾ, ਇੱਜ਼ਤ ਰੱਖ ਲਈ ਮੇਰੀ।
ਕਰਾ ਦਿੰਦੇ ਕੋਈ ਨਹੀਂ। ਉਹ ਚਮਚਾ ਚਮਚਾ ਵੀ ਲੈ ਆਉਣਾ ਸੀ, ਤੀਲਾ ਤੂਲਾ ਕੋਈ।
ਤੁਸੀਂ ਕੀ ਪਖੰਡ ਫੜਿਆ? ਆਉਂਦੇ ਹੀ ਹਾਂ ਕੰਮ ਕਰਨ ਡੈ ਪੈਂਦੇ ਆ। ਜਿਹੜੀ ਗੱਲ ਮੈਂ ਪੁੱਛਣ ਡਈ ਆ, ਉਹ ਵੀ ਪਹਿਲਾਂ ਦੱਸ ਦਿਓ ਮੈਨੂੰ।
ਕੀ ਦੱਸਾਂ ਨਾ ਤੇਰੀ ਸੁਖਣਾ ਵਾ ਕਿ ਜਿਹੜੀਆਂ ਸਾਰੀਆਂ ਮਹਿਕਮੇ ਦੀਆਂ ਗੱਲਾਂ ਤੈਨੂੰ ਦੱਸਿਆ ਕਰਾਣਗੇ।
ਮਹਿਕਮੇ ਦੀਆਂ ਨਾ ਦੱਸਿਆ ਕਰੋ। ਜਿਹੜਾ ਘਰ 'ਚ ਇੰਨਾ ਰੌਲਾ ਗੋਲਾ ਪਿਆ ਵਾ ਨਾ, ਘਰ ਦਾ ਹੀ ਬੰਦਾ ਇੱਥੋਂ ਫਰਾਰ ਹੋਇਆ ਵਾ। ਉੱਥੇ ਹੀ ਨਾ ਜੇਲੇ ਉਹ ਭੱਜਿਆ ਕਿੱਦਾਂ? ਅਕਾਊਂਟਰ ਦੀਆਂ ਇੰਨੀਆਂ ਖਬਰਾਂ ਆਉਣ ਡਈਆਂ ਵਾ, ਉਹ ਮੈਨੂੰ ਵੀ ਕੋਈ ਦੱਸ ਦੋ, ਉਹਨੂੰ ਮੈਂ ਦਲਾਸੇ ਦੇਣ ਡਈ ਸੀ। ਉਹ
ਉਹ ਤੈਨੂੰ ਅਗੇ ਨਿਊਜ਼ ਚੈਨਲ ਵਾਲਾ ਭੁਲੇਖਾ ਵਾ, ਐਵੇਂ ਵਾਈਟ ਆਈ ਜਾਂਦੇ ਆ, ਕੱਖ ਨਹੀਂ ਹੋਇਆ। ਉਹ ਸਾਡੇ ਇੱਕ ਮੁਲਾਜ਼ਮ ਨੇ ਗੋਲੀ ਮਾਰ ਕੇ ਆਪ ਭੱਜ ਗਿਆ ਵਾ।
ਤੁਹਾਡੇ ਹੱਥ 'ਚ ਵਾ ਸਾਰਾ ਕੁਝ, ਤਾਂ ਵੀ ਨਹੀਂ ਤੁਸੀਂ ਕੁਛ ਕਰ ਸਕਦੇ।
ਮੇਰੇ ਹੱਥ 'ਚ ਕੱਖ ਨਹੀਂ ਗਾ ਹੁਣ। ਜਦੋਂ ਮੇਰੇ ਹੱਥ 'ਚ ਕੋਈ ਹੈਗਾ ਸੀ ਨਾ, ਉਦੋਂ ਇਹ ਵੀ ਨਹੀਂ ਮੇਰੀ ਗੱਲ ਮੰਨਦਾ।
ਜਦੋਂ ਉਹਨੇ ਕੋਈ ਕਸੂਰ ਹੀ ਨਹੀਂ ਕੀਤਾ ਤੇ ਫੇਰ ਕਾਹਤੋਂ ਉਹਨੂੰ ਉੱਥੇ ਰੱਖਿਆ ਸੀ? ਫੇਰ ਉਹਨੂੰ ਫਰਾਰ ਹੋਣ ਤੇ ਮਜਬੂਰ ਕੀਤਾ। ਕੀ ਤੁਹਾਨੂੰ ਕਿੰਨਾ ਕੁ ਟੌਰਚਰ ਕਰਦੇ ਹੋਣੇ ਉੱਥੇ?
ਖੇ ਤੇ ਸਵਾਹ ਟੌਰਚਰ ਕੀਤਾ, ਇੱਥੋਂ ਗੱਡੀ 'ਚ ਭਾਲਿਆ ਵਾ, ਰਾਹ 'ਚ ਜਾ ਕੇ ਫਰਾਰ ਹੋ ਗਿਆ।
ਮੇਰਾ ਤੇ ਜੀ ਕਹਿੰਦਾ ਅੱਗ ਲਾਦਾ ਆ ਬੋਤਲ ਨੂੰ ਪਹਿਲਾਂ, ਇਹ ਰੋਜ਼ ਦਿਹਾੜੀ ਦਾ ਸਿਆਪਾ ਮੁੱਕ ਜੂਗਾ।
ਬਲਜੀਤ, ਕਿਸੇ ਦੀ ਕਲਾ ਆਪਣੇ ਘਰ ਨਾ ਪਾਇਆ ਕਰ। ਇੱਕ ਤਾਂ ਬੰਦਾ ਸਾਰੀ ਦਿਨ ਥੱਕਿਆ ਟੁੱਟਿਆ ਹੁੰਦਾ ਵਾ ਤੇ ਤੇਰਾ ਆਉਂਦਿਆਂ ਲੈਕਚਰ ਸ਼ੁਰੂ ਹੋ ਜਾਂਦਾ ਵਾ।
ਨਾ ਤੁਹਾਡੀ ਜਿਹੜੀ ਥਕਾਵਟ ਇਹਦੇ ਨਾਲ ਹੀ ਲੱਥਦੀ ਆ, ਇਹ ਤਾਂ ਘਰ ਘਰ ਲੜਾਈਆਂ ਪਾਉਂਦੀ ਆ। ਜਿਹੜੀ ਉਹਦੇ ਨਿਆਣੇ ਮੇਰੇ ਕੋ ਵੇਖੇ ਨਹੀਂ ਜਾਣ ਡੇ, ਕਿਤੇ ਲੰਗਰ ਪਾਣੀ ਨਹੀਂ ਖਾਣ ਡੇ, ਕਿਤੇ ਕੁੜੀ ਨੂੰ ਭੁਲੇਖਾ ਪੈ ਗਿਆ ਵੀ ਮੇਰਾ ਪਿਓ ਆ ਗਿਆ, ਉਹ ਮੇਰੇ ਮੂੰਹ 'ਚ ਬੁਰਕੀਆਂ ਪਾਈ ਜਾਣ ਡਈ। ਉਹ ਨਿਆਣਿਆਂ ਦਾ ਦੁੱਖ ਸਮਝੋ, ਕਿਤੇ ਦਰਦ ਸਮਝੋ। ਉਹ ਤੁਹਾਡੇ ਦਿਲ ਨੂੰ ਵੀ ਵੱਜੇ ਕੋਹ, ਤੁਹਾਡੇ ਤਾਂ ਖਰੇ ਦਿਲ ਹੀ ਪੱਥਰ ਦਾ ਵਾ।
ਉਹ ਮੈਂ ਸਮਝਦਾ ਸਭ ਕੁਝ ਹੀ ਆ, ਪਰ ਮੈਂ ਕੀ ਕਰਾਂ, ਮੈਂ ਤੁਹਾਡੇ ਬੁੜੀਆਂ ਵਾਂਗੂ ਰੋਵਾਂ ਜਾ ਕੇ?
ਸਭ ਕੁਝ ਤੁਹਾਡੇ ਹੱਥ 'ਚ ਵਾ ਜੇ ਤੁਸੀਂ ਕਰਾਉਣਾ ਚਾਹੋ ਤੇ।
ਉਹ ਯਾਰ ਰੋਟੀ ਪਾਣੀ ਤਿਆਰ ਕਰ, ਮੇਰਾ ਸਿਰ ਨਾ ਖਾ।
ਰੋਜ਼ ਦਾ ਹੀ ਕੰਜਰਖਾਨਾ ਇਹੋ ਹੀ ਹੁੰਦਾ ਵਾ। ਬਾਹਰ ਤੁਹਾਡੀ ਜਿੰਨੀ ਮਰਜ਼ੀ ਇੱਜ਼ਤ- ਇੱਜ਼ਤ ਵਾ, ਪਰ ਘਰ ਤੁਸੀਂ ਆਪਣੀ ਇੱਜ਼ਤ ਬਣਾਉਂਦੇ ਹੀ ਨਹੀਂ ਆ। ਆ ਰੋਜ਼ ਦੀ ਬੋਤਲ ਖੋਲ ਕੇ ਬਹਿ ਜਾਂਦੇ ਆ। ਜਦੋਂ ਮੈਂ ਤੁਹਾਨੂੰ ਕਿਹਾ ਮੈਨੂੰ ਇਹ ਕੰਮ ਨਹੀਂ ਪਸੰਦ, ਪਰ ਰੱਜ ਕੇ ਮੁੜ ਕੇ ਸਾਰੀ ਹੋਸ਼ ਭੁੱਲ ਜਾਂਦੀ ਆ। ਇੱਕ ਗੱਲ ਨੂੰ ਪੰਜਾਹ ਪੰਜਾਹ ਵਾਰੀ ਕਰਨਾ ਹੁੰਦਾ ਮੁੜ ਕੇ।
ਹੁਣ ਤੂੰ ਮੇਰੇ ਲਾਗੋਂ ਜਾਣਾ ਕਿ ਮੈਂ ਤੈਨੂੰ ਘਲਾਵਾਂ ਦੂਜੇ ਤਰੀਕੇ ਨਾਲ?
ਮੈਂ ਵੀ ਨਹੀਂ ਫਿਰ ਪੀਣ ਦੇਣੀ। ਆਹੋ। ਮੈਂ
ਬੰਦਿਆਂ ਨੂੰ ਜਿੱਦਾਂ ਗਲਾਸ ਚੁੱਕਣਾ ਉਦਾਂ ਹੀ ਰੱਖ ਦੇ ਇੱਥੇ। ਤੈਨੂੰ ਮੇਰਾ ਪਤਾ ਵੀ ਹੈਗਾ ਨਹੀਂ ਜੇ। ਕਿੱਦਾਂ ਤੂੰ ਪਖੰਡ ਫੜਿਆ ਵਾ।
ਪਖੰਡ ਤੇ ਤੁਸੀਂ ਫੜਿਆ ਵਾ। ਦਿਨੇ ਤੁਸੀਂ ਉੱਥੇ ਗੇੜਾ ਮਾਰ ਕੇ ਆ ਜਾਂਦੇ ਆ, ਇਹ ਵੇਲੇ ਫੇਰ ਉਹ ਕੁਛ, ਮੈਂ ਚੱਲਿਆ, ਮੈਂ ਕੋ ਕਰੂੰਗਾ ਜਾ ਕੇ, ਮੈਂ ਵੇਹਨਾ ਜਾ ਕੇ। ਕਰਦੇ ਤੇ ਕੱਖ ਹੈ ਨਹੀਂ ਆ।
ਆ ਮੈਂ ਨਹੀਂ ਕਰਦਾ ਕੱਖ ਵੀ। ਅਗੇ ਤੇ ਸ਼ਰੀਕਾਂ ਨੇ ਤੂੰ ਵੀ ਕਹੀ ਜਾ, ਨਹੀਂ ਉਹ ਕਰਦਾ ਕੱਖ ਵੀ।
ਰਘਵੀਰ।
ਓਏ ਕਾ ਕੇ ਚਾਚੇ ਨੇ ਬੜੀ ਜਾਨ ਦੁਖੀ ਕੀਤੀ ਹੈ। ਆ ਲੈ ਚਾਚਾ।
ਕੀ ਕਰਨ ਡਿਆ?
ਆ ਚਾਚਾ ਫਰੂਟ ਲੱਗਾ ਖਾਣ, ਭੁੱਖ ਬੜੀ ਲੱਗੀ ਸੀ, ਵੇਖਿਆ ਰੋਟੀ ਹੈ ਨਹੀਂ ਸੀ।
ਅੱਛਾ।
ਤੇ ਬਲਜੀਤ ਵੀ ਹੈ ਨਹੀਂ ਘਰ, ਤੇ ਮੈਂ ਚੱਲ ਫਰੂਟ ਹੀ ਕੱਟ ਕੇ ਖਾਣਾ, ਭੁੱਖ ਬਹੁਤ ਲੱਗੀ ਹੈ, ਖਾ ਲਾ ਤੂੰ ਵੀ।
ਤੇ ਉਹ ਪਤਾ ਲੱਗਾ ਮਨਜੋਤ ਦਾ?
ਓਏ ਆਹੋ ਚਾਚਾ ਪਤਾ ਵਾ, ਉਹ ਖਬਰਾਂ ਸਭ ਝੂਠੀਆਂ ਵਾ, ਉਹ ਫਰਾਰ ਹੋ ਗਿਆ ਵਾ ਉਥੋਂ।
ਨਹੀਂ ਕੋਈ ਥੋ ਪਤਾ ਕੁਤੇ ਨਹੀਂ ਲੱਗਾ ਵੀ ਕਿੱਥੇ ਗਿਆ ਕਿੱਥੇ ਨਹੀਂ?
ਨਾ, ਬਿਲਕੁਲ ਨਹੀਂ ਪਤਾ ਲੱਗਾ।
ਨਹੀਂ ਫਿਰ ਉਹਨੇ ਕੁੜੀ ਦੇ ਸਵੇਰ ਦੀ ਤਰਲੇ ਲਈ ਜਾਂਦੀ ਹੈ, ਜਾਂ ਤਾਂ ਉਹਨੇ ਘਰ ਆਉਣਾ ਸੀ ਜਾਂ ਕਿਤੇ ਫੋਨ ਕਰਨਾ ਸੀ, ਹੁਣ ਫਿਰ ਉਹ ਤਾਂ ਪਤਾ ਹੀ ਨਹੀਂ ਲੱਗਣ ਡਿਆ।
ਚਾਚਾ ਤੂੰ ਵੀ ਨਿਆਣਿਆਂ ਵਾਲੀ ਗੱਲਾਂ ਮਾਰਦਾ, ਜਦੋਂ ਬੰਦਾ ਫਰਾਰ ਹੋਇਆ ਹੋਏ ਉਹਨੇ ਘਰ ਆਉਣਾ ਕਿ ਫੋਨ ਕਰਨਾ ਵਾ? ਕੀ ਉਹਦਾ ਫੋਨ ਉਹਦਾ ਹੈਗਾ ਉਹਦੇ ਕੋਲ ਕਿ ਨਹੀਂ ਹੈਗਾ?
ਸ਼ਰਾਬ ਪੀਤੀ ਤੂੰ?
ਉਹ ਚਾਚਾ ਕਿੱਥੇ ਆ, ਤੇਰੇ ਸਾਹਮਣੇ ਬੈਠਾ ਮੈਂ।
ਆ ਆ ਬਾਹਨਾ ਆਉਣ ਡਈ ਆ ਤੇ।
ਓਏ ਇਹਦੀ ਆਉਂਦੀ ਨੇ ਸੰਤਰਿਆਂ ਦੀ, ਕੇਲਿਆਂ ਦੀ, ਆ ਖਰਾਬ ਜਿਹੇ ਹੋਏ ਸੀ ਨਾ, ਮੈਂ ਕੱਟ ਕੁੱਟ ਕੇ ਵੱਖਰੇ ਵੱਖਰੇ ਕੀਤੇ ਆ।
ਉਹ ਪੁੱਤ ਅਸੀਂ ਪਹਿਲਾਂ ਪੀਂਦੇ ਰਹੇ ਆ, ਸਾਨੂੰ ਪਤਾ ਉਹ ਸ- ਸੰਤਰਿਆਂ ਦੀ ਵਾਸਨਾ ਦਾ ਕਿੱਦਾਂ ਹੁੰਦਾ, ਸ਼ਰਾਬ ਦੀ ਵਾਸਨਾ ਕਿੱਦਾਂ ਹੁੰਦੀ ਆ।
ਤੂੰ ਚਾਚਾ ਇਦਾਂ ਹੀ ਕਰਦਾ ਰਿਹਾ ਕਰ।
ਉਧਰ ਰੋਟੀਆਂ ਨਹੀਂ ਲੰਘਣ ਡੀਆਂ ਤੇ ਤੂੰ ਸ਼ਰਾਬ ਪੀਣ ਡਿਆ ਵੇਖੋ।
ਉਹ ਆਂਦਾ ਨੇ ਨਾ ਕੋਈ ਮਰੇ ਤੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਇਹਨੂੰ ਫਰੂਟ ਲੰਘਣ ਡਏ ਆ।
ਤੇਰੀ ਚਾਚੀ ਕਮੀ ਸੀ।
ਅੱਛਾ, ਮੇਰੀ ਕਮੀ ਸੀ? ਮੈਂ ਫੇਰ ਲਾਗੇ ਆਣ ਕੇ ਗੱਲ ਕਰ ਲੈਣੀ। ਲੈ ਹੁਣ ਦੱਸ, ਕਮੀ ਮੇਰੇ 'ਚ ਨੀ ਗੀ, ਕਮੀ ਤੇਰੇ 'ਚ ਵਾ। ਕੋਈ ਬੰਦਿਆਂ ਵਾਲਾ ਕੰਮ ਕਰ ਲੈ, ਕਿਉਂ ਬੁੜੀਆਂ ਕੋ ਛਿੱਤਰ ਖਾਂਦਾ ਫਿਰਦਾ ਵਾ? ਮੈਂ ਤਾਂ ਬਹੁਤ ਲੱਭਣ ਫਿਰਦੀਆਂ ਈ।
ਹਾਏ ਓ ਮੇਰੇ ਰੱਬਾ, ਤੁਹਾਨੂੰ ਮੈਂ ਕਿੱਦਾਂ ਯਕੀਨ ਦਿਵਾਵਾਂ? ਜੇ ਮੈਂ ਕਹਿਣਾ ਫਰਾਰ ਹੋ ਗਿਆ, ਝੂਠੀਆਂ ਖਬਰਾਂ ਸਾਰੀਆਂ ਦੇਂਦੇ ਆ।
ਤੇ ਲੱਭ, ਲੱਭਣਾ ਕਿੰਨੇ ਆ, ਫਰਾਰ ਹੋ ਗਿਆ ਤੇ ਲੱਭੋ ਉਹਨੂੰ।
ਤੁਸੀਂ ਜੇ ਇਦਾਂ ਸਨ ਜਿੱਦਾਂ ਮੈਂ ਵਿਹਲਾ ਵਾਂ,
ਲੈ
ਨਹੀਂ,
ਪੁਲਿਸ ਲੱਭਣ ਹੀ ਡਈ ਆ ਹੁਣ।
ਉਹ ਜਾਂ ਧਰਤੀ 'ਚ ਦਫਨ ਹੋ ਗਿਆ ਜਾਂ ਅਸਮਾਨ ਖਾ ਗਿਆ ਉਹਨੂੰ, ਕਿਤੇ ਨਾ ਕਿਤੇ ਥੋ ਪਤਾ ਤੇ ਲੱਗਦਾ ਹੀ, ਆਪਣੇ ਘਰ ਤੇ ਪਹੁੰਚਦਾ।
ਉਹ ਚਾਚਾ ਲੱਗ ਜੂਗਾ ਪਤਾ, ਕਿੱਥੇ ਚੱਲ ਜੂਗਾ।
ਲੈ ਲੱਗ ਜੂ ਪਤਾ, ਕਦੋਂ ਲੱਗਣਾ ਪਤਾ ਉਹਦਾ?
ਘਰ ਦਾ ਜਾਣ ਤੇ ਜੱਗ ਦੀ ਮਸ਼ਕਰੀ। ਉਹ ਮਰ ਚੱਲੀ ਵਿਚਾਰੀ ਜਿਹਦਾ ਬੰਦਾ ਨਹੀਂ ਘਰ ਆਇਆ, ਇਹਦੇ ਇਹ ਇਹ ਤਮਾਸ਼ੇ ਕਰਦਾ ਫਿਰਦਾ।
ਜੇ ਤੁਹਾਨੂੰ ਜੇ ਕੋਈ ਨਹੀਂ ਲੜਨ ਲੱਭਦਾ।
ਕੀ ਫਾਇਦਾ ਤੇਰਾ ਮਹਿਕਮੇ 'ਚ ਹੋਣ ਦਾ, ਕੀ ਫਾਇਦਾ ਜਦੋਂ ਤੂੰ ਪਤਾ ਹੀ ਨਹੀਂ ਕੱਖ ਵੀ ਲੈ ਸਕਦਾ ਤੇ?
ਚਾਚਾ ਮੈਂ ਤੈਨੂੰ ਅੱਗੇ ਬੜੀ ਵਾਰ ਕਿਹਾ, ਤੂੰ ਮੇਰੇ ਸਾਥ ਬਹਿ ਜਾ ਜਾ ਕੇ, ਜਿਹੜੇ ਸਵਾਲ ਤੂੰ ਕਰਦਾ ਫਿਰ ਮੈਂ ਤੈਨੂੰ ਕਰਿਆ ਕਰੂੰ ਆਣ ਕੇ ਉੱਥੇ।
ਉਹ ਆਂਦਾ ਜੇ ਮੈਂ ਬੈਠਾ ਤੇ- ਨਹੀਂ,
ਨਹੀਂ, ਤੇਰੀ ਕੋਈ ਸੁਣਵਾਈ ਨਹੀਂ ਉੱਥੇ, ਤੈਨੂੰ ਕੋਈ ਪੁੱਛਦਾ ਕਿਛਦਾ ਨਹੀਂਗਾ।
ਜਦੋਂ ਚਾਚਾ ਹਾਈ ਲੈਵਲ ਤੇ ਕੰਮ ਹੋ ਗਿਆ, ਫਰਾਰ ਹੋ ਗਿਆ, ਸਾਡੇ ਇੱਕ ਕਾਂਸਟੇਬਲ ਤੇ ਗੋਲੀ ਮਾਰਤੀ ਮੋਢੇ ਤੇ,
ਤੁਸੀਂ ਆਖਿਆ ਸੀ ਨਾ
ਕਿਹਨੇ ਮਾਰਤੀ?
ਉੱਥੇ ਮੰਨੇ ਨੇ ਉਹਦਾ ਪਿਸਤੌਲ ਖੋਹ ਗਏ।
ਉਹ ਜਾ ਓਏ, ਕਿਤੇ ਰੱਬ ਨੂੰ ਰਹਿਣ ਦੀ, ਕਿਤੇ ਰੱਬ ਨੂੰ ਰਹਿਣ ਦੀ, ਤੂੰ ਆਪੇ ਹੀ ਨਾਂ ਲਾਈ ਜਾਂਦਾ। ਮੰਨੇ ਕੋ ਕਿੱਥੇ ਪਿਸਤੌਲ ਆ ਗਿਆ?
ਮੈਂ ਨਹੀਂ ਲਾਉਂਦਾ, ਉਹ ਜਿਹੜਾ ਸਟਾਫ ਆਇਆ ਸੀ ਕਾਂਸਟੇਬਲ, ਉਹਦੀ ਡੱਬ ਚੜਾਇਆ ਸੀ, ਇਹਨੇ ਖੋਲ ਉਹਦੇ ਮੋਢੇ ਤੇ ਗੋਲੀ ਮਾਰੀ, ਇਹ ਭੱਜਾ ਉੱਥੋਂ। ਸਾਰਾ ਕੁਝ ਲਿਖਿਆ ਉਹਨਾਂ ਨੇ।
ਮਨਜੋਤ ਦੀ ਥਾਂ ਤੇ ਮਨਜੋਤ ਦੀ ਥਾਂ ਤੇ ਅਸੀਂ ਸਹੁੰਆਂ ਖਾ ਸਕਦੇ ਹਾਂ, ਇੰਨੇ ਜੋਗਾ ਮਨਜੋਤ ਨਹੀਂ ਹੈਗਾ।
ਮੈਂ ਨਹੀਂ ਮੰਨਦਾ।
ਉਹ ਚਾਚੀ ਸੌ ਖਾਨ ਨੂੰ ਮੈਂ ਵੀ ਕਹਿੰਦਾ ਕਿ ਮੇਰਾ ਸਾਡਾ ਇਦਾਂ ਦਾ ਨਹੀਂ ਬੰਦਾ ਉਹ, ਪਰ ਜੋ ਜੋ ਉਹਨਾਂ ਨੇ ਲਿਖਿਆ ਉਹਨੂੰ ਮੈਂ ਤਾਂ ਉਹੀ ਗੱਲ ਕਰਨੀ ਹੈ।
ਤੇ ਰਹੀ ਗੱਲ ਤੂੰ ਨਾ ਚਾਚੇ ਨੂੰ
ਮੇਰਾ ਦਿਲ ਇੰਨੀ ਜੱਜ ਤੇ ਦਿੰਦਾ ਹੀ ਨਹੀਂਗਾ।
ਚਾਚੇ ਨੂੰ ਆਨਾ ਹੀ ਪੁਲਿਸ 'ਚ ਹੋ ਜਾ। ਬਸ ਗੱਲ ਸੁਣੋ, ਚਾਚੇ ਨੂੰ ਕਹਿੰਦਾ ਪੁਲਿਸ 'ਚ ਹੋ ਜਾ, ਚਾਚਾ ਆਂਦਾ ਮੈਂ ਪੁਲਿਸ 'ਚ ਹੋਇਆ ਹੁੰਦਾ ਨਾ ਟਾਈਮ ਤੋਂ ਪਹਿਲਾਂ ਜਾ ਕੇ ਖਲੋਤਾ ਹੋਣਾ ਸੀ ਡਿਊਟੀ ਤੇ, ਤੇਰੇ ਵਾਂਗੂ ਏਦਾਂ ਸ਼ਰਾਬਾਂ ਨਹੀਂ ਉਹਨੇ ਪੀਆ ਕਰਨੀਆਂ।
ਉਹ ਚਾਚੀ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਵਾ, ਕਿਸੇ ਨੂੰ ਕਹਿ ਦਈਦਾ ਵਾ, ਜਦੋਂ ਆਪਣੇ ਤੇ ਪਈਏ ਪਤਾ ਫੇਰ ਲੱਗਦਾ ਵਾ।
ਪਰ ਇੱਕ ਗੱਲ ਹੈਗੀ ਆ, ਜਿੱਦਣ ਦੀ ਮਨਜੋਤ ਦੇ ਮਗਰ ਪੁਲਿਸ ਲੱਗੀ ਆ ਨਾ, ਉਦਣ ਦਾ ਤੇਰਾ ਫਰਜ਼ ਨਹੀਂ ਬਣਦਾ ਸ਼ਰਾਬ ਪੀਣ ਦਾ ਕਿਤੇ ਮੂੰਹ ਨੂੰ ਲਾਉਣ ਦਾ।
ਤੇ ਕਿੱਥੇ ਪੀਤੀ ਮੈਂ, ਕਿੱਥੇ ਪੀਤੀ ਦੱਸ? ਮੈਂ ਕੇਲਾ ਸੰਤਰਾ ਕੋਈ ਛੇਲਿਆ ਵਾ, ਭੁੱਖਾ ਮਰ ਜਾ ਹੁਣ ਮੈਂ।
ਠੀਕ ਠੀਕ ਆ, ਏਦਾਂ ਦੀਆਂ ਵੀ
ਆਂਦਾ ਮੈਂ ਪੀਤੀ ਨਹੀਂ, ਇਹ ਗੱਲ ਕਰ ਵੀ ਮੈਂ ਛੱਡੀ ਨਹੀਂ ਉਦਣ ਦੀ।
ਚੱਲ ਠੀਕ ਆ ਬਾਬਾ।
ਤੇਰਾ ਯਾਰ ਹੀ ਕਿਉਂ ਯਾਰ ਮਾਰ ਕਰਨ ਡਿਆ ਤੂੰ?
ਤੇ ਯਾਰ ਮੈਂ ਭੁੱਖਾ ਮਰ ਜਾ ਆਪ ਮਗਰ ਉਹਦੇ, ਆਪ ਉਹ ਚੰਗਾ ਚੋਖਾ ਖਾਂਦਾ ਜਿੱਥੇ ਜਾਂਦਾ ਕਿਤੇ,
ਲੈ
ਪੀ ਭਰ ਭਰ ਗਲਾਸੀਆਂ ਪੀ ਪੀ ਜਾ ਆ,
ਜਿਹੜਾ ਨਹੀਂ ਹੁੰਦਾ ਮੇਰੇ ਦੁਆਲੇ ਹੁੰਦਾ, ਜਿਹੜਾ ਨਹੀਂ ਹੁੰਦਾ ਮੇਰੇ ਦੁਆਲੇ ਹੁੰਦਾ ਆਣ ਕੇ।
ਜਾਂ ਤਾਂ ਫਿਰ ਇਹਨੂੰ ਦੱਸ ਦਿਆ ਕਰ ਵੀ ਉੱਥੇ ਚਲ ਜਾ, ਉਹੋ ਹੀ ਉੱਥੇ ਗਰਕ ਜਿਆ ਕਰੇ, ਚਲ ਜਿਆ ਕਰੇ।
ਕੱਢ ਲਾ ਲਾਹ, ਕੱਢ ਲਾ, ਪੀ ਪੀ ਕੇ ਲਾਹ ਕੱਢ ਲਾ।
ਇੱਕ ਬੰਦਾ ਸਾਰੀ ਦਿਹਾੜੀ ਥੱਕਿਆ ਰਿਹਾ ਉੱਥੋਂ ਦਾ, ਤੁਹਾਡਾ ਲੈਕਚਰ ਸ਼ੁਰੂ ਹੁੰਦਾ ਘਰ ਹੁੰਦਿਆਂ।
ਹਾਏ, ਤੂੰ ਕਿਤੇ ਉੱਥੇ ਖਰਾਸੇ ਜੁੱਤਾ ਹੁੰਨਾ ਵਾ। ਤੁਹਾਡੇ ਵਰਗੇ ਤੇ ਆਰਡਰ ਕਰ ਕਰ ਚੀਜ਼ਾਂ ਖਾਂਦੇ ਰਹੇ, ਟੋਰ ਨਾਲ ਤੁਰੇ ਫਿਰਦੇ ਆ, ਆਣ ਕੇ ਘਰ ਟੋਰ ਪਾਉਣਾ ਵੱਖਰਾ। ਤੇ ਉਹ ਵਿਚਾਰ
ਆਹ ਭੁਲੇਖਾ ਜਿੰਨਾ ਟੌਰ ਤੁਸੀਂ ਪਾਉਂਦੇ ਸਰ ਜਾਣੇ ਮੇਰੇ ਕੋਲੋਂ, ਉਹਨਾਂ ਕੇ ਅਗਲੇ ਪਾਉਂਦੇ ਮੇਰਾ।
ਮੇਰੀ ਗੱਲ ਸੁਣ ਲਾ, ਇੱਥੇ ਘਰ ਦੀ ਗੱਲ ਹੋਰ ਵਾ, ਬਾਹਰ ਤੇਰਾ ਟੌਰ ਵਾ, ਟੌਰ ਦਾ ਮੁੱਲ ਪਾ ਦਿੰਦਾ ਮਨਜੋਤ ਘਰ ਆ ਜਾਂਦਾ ਤੇ ਤੈਨੂੰ ਹੀ ਸ਼ਾਬਾਸ਼ੇ ਦੇ ਦਿੰਦੇ, ਪਰ ਹੁਣ ਤੈਨੂੰ ਮੁੜ ਮੁੜ ਇਹੋ ਹੀ ਕਹਿਣਾ ਈ ਓ, ਯਾਰ ਮਾਰ ਨਾ ਕਰ, ਨਾ ਕਰ, ਨਾ ਕਰ।
ਹਾਏ ਓਏ ਮੇਰੇ ਰੱਬਾ, ਉਹ ਜਾ ਬਾਬਾ ਜਾਓ ਜਾਓ ਆਪਣੇ ਘਰ ਵਸੋ ਰਸੋ ਜਾ ਕੇ। ਚਾਉਣਾ ਜਿਹੜਾ ਨਹੀਂ ਹੁੰਦਾ ਮੇਰੇ ਦੁਆਲੇ ਹੋ ਜਾਂਦਾ। ਮਹਾਂ ਕਿਤੇ ਇੱਕ ਪੈਗ ਲਿਆ, ਉਹ ਵੀ ਨਸ਼ਾ ਸਾਰਾ ਲਾਹ ਕੇ ਸੁੱਟਤਾ ਚੌਣੇ ਨੇ।
ਹੁਣ ਦੋ ਮਿੰਟ ਜਰ ਜਾਣਾ ਇਹਨਾਂ ਦੇ ਕਿਹੜੇ ਲਿਆਣ ਵੱਜਣਾ ਫੇਰ ਇੱਥੇ।